ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਨਜ਼ਦੀਕ ਪਿੰਡ ਰਾਵਲਪਿੰਡੀ ਵਿਖੇ ਬੀਤੀ ਦੇਰ ਰਾਤ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ 4 ਲੋਕਾਂ ਦੇ ਗੰਭੀਰ ਜ਼ਖਮੀ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। ਸਿਵਲ ਹਸਪਤਾਲ ਫਗਵਾੜਾ ਵਿਖੇ ਜ਼ੇਰੇ ਇਲਾਜ ਅਮਨਦੀਪ ਵਾਸੀ ਪਿੰਡ ਫਲਪੋਤਾ ਨੇ ਦੱਸਿਆ ਕਿ ਬੀਤੀ ਰਾਤ ਕਰੀਬ 2 ਕੁ ਵਜੇ ਉਹ ਤੂੜੀ ਨਾਲ ਭਰੀ ਟਰੈਲੀ ਲੈ ਕੇ ਜਾ ਰਹੇ ਸੀ, ਤਾਂ ਇਸ ਦੌਰਾਨ ਰਾਵਲਪਿੰਡੀ ਦੇ ਨੇੜੇ ਸਾਹਮਣੇ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਇਨੋਵਾ ਕਾਰ ਨੇ ਉਸਦੇ ਟਰੈਕਟਰ ਨਾਲ ਜ਼ਬਰਦਸਤ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਟਰੈਕਟਰ ਦੇ ਦੋ ਹਿੱਸੇ ਹੋ ਗਏ ਅਤੇ ਇਨੋਵਾ ਕਾਰ ਦੇ ਪਰਖੱਚੇ ਉੱਡ ਗਏ। ਅਮਨਦੀਪ ਦੇ ਸਿਰ ਤੇ ਗੰਭੀਰ ਸੱਟ ਲੱਗੀ ਹੈ ਅਤੇ ਉਹ ਸਿਵਲ ਹਸਪਤਾਲ ਵਿਖੇ ਇਲਾਜ ਅਧੀਨ। ਇਸੇ ਸੰਬੰਧੀ ਜਦੋਂ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਰਾਤ ਕਰੀਬ 2 ਕੁ ਵਜੇ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਰਾਵਲਪਿੰਡੀ ਅੱਡੇ ਨੇੜੇ ਇੱਕ ਐਕਸੀਡੈਂਟ ਹੋਇਆ ਤੇ ਉਹ ਤੁਰੰਤ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਤਾਂ ਪਤਾ ਲੱਗਿਆ ਕਿ ਇਨੋਵਾ ਕਾਰ ਅਤੇ ਟਰੈਕਟਰ ਟਰਾਲੀ ਵਿਚਕਾਰ ਜ਼ਬਰਦਸਤ ਟੱਕਰ ਹੋਈ ਸੀ। ਤੇ ਐਸਐਚਓ ਨੇ ਦੱਸਿਆ ਕਿ ਕਾਰ ਵਿੱਚ ਤਿੰਨ ਨੌਜਵਾਨ ਸਵਾਰ ਸਨ, ਜਿਨ੍ਹਾਂ ਸਮੇਤ ਟਰੈਕਟਰ ਚਾਲਕ ਵੀ ਗੰਭੀਰ ਰੂਪ ਵਿੱਚ ਜ਼ਖਮੀ ਸੀ ਤੇ ਪੁਲਿਸ ਵੱਲੋਂ ਤੁਰੰਤ 108 ਐਂਬੂਲੈਂਸ ਦੀ ਮਦਦ ਨਾਲ ਸਾਰੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਗਵਾੜਾ ਭੇਜਿਆ ਗਿਆ। ਪੁਲਿਸ ਟੀਮ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ। ਹੋਰ ਇਸ ਸੰਬੰਧੀ ਗੱਲਬਾਤ ਕਰਦਿਆਂ ਟਰੈਕਟਰ ਚਾਲਕ ਅਤੇ ਥਾਣਾ ਰਾਵਲਪਿੰਡੀ ਦੇ ਐਸਐਚਓ ਮੇਜਰ ਸਿੰਘ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੇਰਾ ਨਾਮ ਅਮਨਦੀਪ ਸਿੰਘ ਹੈ।
ਹਾਂਜੀ।
ਅਮਨਦੀਪ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਪਿੰਡ ਫਲਪੋਤੇ ਤੋਂ।
ਹਾਂਜੀ।
ਫਲਪੋਤਾ ਪਿੰਡ ਜੀ।
ਅੱਛਾ ਜੀ, ਅਤੇ ਇਹ ਮਤਲਬ ਕਿ ਤੁਸੀਂ ਹੋਸਪਿਟਲ ਆਏ, ਕੀ ਮਾਮਲਾ ਕੀ ਸਾਰਾ?
ਟਰਾਲੀ ਦੇ ਵਿੱਚ ਗੱਡੀ ਮਾਰੀ ਆ, ਮੈਂ ਟਰਾਲੀ ਲੈ ਕੇ ਜਾਂਦਾ ਸੀ ਤੂੜੀ ਦੀ।
ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ?
ਰਾਵਲਪਿੰਡੀ ਦੇ ਲਗਭਗ ਕੋਲ, ਉਹਦੇ ਰਾਵਲਪਿੰਡੀ ਦੇ ਕੋਲ।
ਅਤੇ ਗੱਡੀ ਵਿੱਚ ਲੱਗੀ ਤੁਹਾਡੇ?
ਗੱਡੀ ਮੋਹਰੋਂ ਆ ਕੇ ਨੋਵਾ ਗੱਡੀ ਵਿੱਚ ਮਾਰੀ, ਤਿੰਨ ਜਾਣੇ ਸੀਗੇ।
ਉਹ ਤਿੰਨ ਜਣੇ ਸੀਗੇ?
ਹਾਂਜੀ, ਉਹਨੇ ਡਰਿੰਕ ਕੀਤੀ ਹੋਈ ਸੀ।
ਅਤੇ ਤੁਸੀਂ ਇਕੱਲੇ ਸੀਗੇ?
ਹਾਂਜੀ, ਮੈਂ ਇਕੱਲਾ ਸੀਗਾ।
ਕਿੱਦਾਂ ਬਚਾਅ ਵਾ ਬਾਕੀਆਂ ਸਵਾਰੀਆਂ ਦਾ ਜਾਂ ਜਿੱਦਾਂ?
ਬਾਕੀ ਉਹ ਇੱਥੇ ਐਡਮਿਟ ਹੋਏ ਸੀਗੇ, ਉਹ ਚੱਲ ਗਏ ਇੱਥੋਂ, ਕਹਿੰਦੇ ਤੂੰ ਅਸੀਂ ਹੋਰ ਕਿਤੇ
ਤੁਹਾਡਾ ਕਿੱਦਾਂ, ਤੁਹਾਡੇ ਸੱਟ ਚੋਟ ਲੱਗੀ ਅਤੇ ਸੈੱਟ ਠੀਕ ਆ?
ਹਾਂਜੀ, ਮੇਰਾ ਸਿਰ ਤੋਂ ਟਾਂਕੇ ਲੱਗੇ 6-7, ਹਾਂਜੀ।
ਅੱਛਾ, ਕਿੰਨੇ ਕੁ ਵਜੇ ਹੋਇਆ ਇਹ ਭਾਅ ਜੀ?
ਇਹ 2 ਵਜੇ ਦੇ ਕਰੀਬਨ ਹੋਇਆ।
ਰਾਤੀ 2 ਵਜੇ।
ਹਾਂਜੀ।
ਅਤੇ ਹੋਇਆ ਕਿੱਥੇ ਕੁ ਭਾਅ ਜੀ ਐਕਸੀਡੈਂਟ?
ਰਾਵਲਪਿੰਡੀ ਦੇ ਕੋਲ।
ਰਾਵਲਪਿੰਡੀ ਕੋਲ।
ਹਾਂਜੀ।
ਅਤੇ ਕਿੱਥੇ ਦੇ ਰਹਿਣ ਵਾਲੇ ਆਪਾਂ?
ਮੈਂ ਫਲਪੋਤੇ ਦਾ ਰਹਿਣ ਵਾਲਾ ਜੀ, ਪਿੰਡ ਦਾ, ਜ਼ਿਲ੍ਹਾ ਜਲੰਧਰ।
ਠੀਕ।
ਤੁਸੀਂ?
ਤੁਹਾਡੇ ਨਾਲ ਤੁਸੀਂ ਇਕੱਲੇ ਹੀ ਸੀਗੇ?
ਹਾਂਜੀ, ਮੈਂ ਇਕੱਲਾ ਹੀ ਸੀ।
ਕਹਿਣਾ ਚਾਹੁੰਦੇ ਜੀ?
ਤੇ ਬਸ ਠੀਕ ਆ, ਮੈਂ ਕਹਿਣਾ ਤਾਂ ਕੁਛ ਨਹੀਂ ਚਾਹੁੰਦਾ, ਹੁਣ ਐਕਸੀਡੈਂਟ ਹੋ ਗਿਆ।
ਅਤੇ ਜਿਹੜਾ ਗੱਡੀ ਵਾਲਾ ਸੀਗਾ ਉਹ ਕੋਈ ਮਤਲਬ ਕਿ ਕਿੱਦਾਂ ਮਤਲਬ ਕਿ ਉਹ?
ਉਹ ਦੂਆ ਸੀਗਾ, ਉਹ ਦੂਆ ਆਪਣੇ ਨਾਬਾਲਗ ਹੀ ਸੀਗਾ, ਗੱਡੀ ਦਾ ਨਾ ਉਹਦੇ ਕੋਲ ਲਾਇਸੈਂਸ ਸੀਗਾ।
ਹਾਂਜੀ।
ਮੁੰਡਾ ਜਿਹਾ ਸੀਗਾ ਥੋੜ੍ਹੀ ਉਮਰ ਦਾ, ਅਤੇ ਡਰਿੰਕ ਉਹਨੇ ਕੀਤੀ ਹੋਈ ਸੀਗੀ, ਵਿੱਚ ਗੱਡੀ ਦੇ ਵੀ ਡਰਿੰਕ ਉਹਨਾਂ ਦੇ ਪਈਆਂ ਗਲਾਸੀਆਂ।
ਅੱਛਾ ਜੀ। ਅਤੇ ਉਹ ਕਿੰਨੇ ਬੰਦੇ ਸੀਗੇ ਜੀ?
ਤਿੰਨ ਜਾਣੇ ਸੀ ਜੀ।
ਤਿੰਨ ਜਣੇ।
ਹਾਂਜੀ।
ਅਮਨਦੀਪ ਕੌਰ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਫਲਪੋਤੇ ਤੋਂ।
ਹੈਂ ਜੀ?
ਫਲਪੋਤੇ ਤੋਂ।
ਅਤੇ ਹੋਸਪਿਟਲ ਆਏ, ਕੀ ਮਾਮਲਾ ਕੀ ਹੈ ਸਾਰਾ ਦੱਸ ਦਿਓ।
ਸਰ, ਮੇਰੇ ਹਸਬੈਂਡ ਦੇ ਟਰਾਲੀ ਟਰੈਕਟਰ ਲੈ ਕੇ ਜਾਂਦੇ ਸੀ, ਉਹਨਾਂ ਦੇ ਵਿੱਚ ਗੱਡੀ ਮਾਰੀ ਕਿਸੇ ਨੇ, ਐਕਸੀਡੈਂਟ ਹੋ ਗਿਆ 2 ਵਜੇ ਤਕਰੀਬਨ ਰਾਤ ਨੂੰ।
ਅਤੇ ਗੱਡੀ ਵਾਲੇ ਠੀਕ ਆ ਬੰਦੇ ਕਿ ਨੱਠ ਗਏ ਕਿ?
ਨਹੀਂ, ਇੱਥੇ ਹਸਪੀਟਲ ਸੀ, ਹੁਣ ਨਹੀਂ ਸਾਨੂੰ ਪਤਾ ਉਹ ਕਿੱਥੇ ਹੈਗੇ ਆ ਕਿੱਥੇ ਨਹੀਂ।
ਅਤੇ ਗੱਡੀਆਂ ਉੱਥੇ ਹੀ ਖੜ੍ਹੀਆਂ ਜੀ?
ਹਾਂਜੀ, ਉੱਥੇ।
ਹੋਇਆ ਕਿੱਥੇ ਕੁ ਐਕਸੀਡੈਂਟ?
ਰਾਵਲਪਿੰਡੀ ਦਾ।
ਰਾਵਲਪਿੰਡੀ ਕੋਲ। ਅਤੇ ਭਾਅ ਜੀ ਹੋਣੀ ਠੀਕ ਠਾਕ ਆ ਬਿਲਕੁਲ?
ਤੁਹਾਡੇ ਸਾਹਮਣੇ ਹੀ ਆ ਸਰ, ਤੁਸੀਂ ਦੇਖਦੇ ਪਏ ਆ ਹਾਲਾਤ ਤਾਂ ਉੱਥੇ ਵੀ ਦੇਖੋ ਜਾ ਕੇ ਟਰੈਕਟਰ ਦਾ ਵੀ ਕੀ ਹਾਲ ਆ।
ਸਾਰਾ ਟਰੈਕਟਰ ਟੁੱਟ ਗਿਆ।
ਸਾਰਾ ਸਾਰਾ ਕੁਝ ਬਚਿਆ ਹੀ ਨਹੀਂ ਆ।
ਐਕਸੀਡੈਂਟ ਹੋਇਆ, ਜਾਣਕਾਰੀ ਦਈਏ।
ਅੱਜ ਰਾਤ 2:30 ਵਜੇ ਸਾਨੂੰ ਫੋਨ ਆਇਆ ਸੀ ਕਿ ਟਰੈਕਟਰ ਟਰਾਲੀ ਦਾ ਕਾਰ ਦਾ ਐਕਸੀਡੈਂਟ ਹੋਇਆ। ਅਸੀਂ ਉੱਥੇ ਮੌਕੇ 'ਤੇ ਪੁਲਿਸ ਪਾਰਟੀ ਵੀ ਗਈ, ਜਿਨ੍ਹਾਂ ਨੇ 108 'ਚ ਕਾਲ ਕਰਕੇ ਐਂਬੂਲੈਂਸ ਨੂੰ ਬੁਲਾਇਆ। ਕਾਰ ਦੇ ਤਿੰਨ ਸਵਾਰ ਨੌਜਵਾਨ ਸੀ ਤੇ ਟਰੈਕਟਰ ਚਾਲਕ ਇੱਕੋ ਸੀ। ਉਹ ਜ਼ਖਮੀ ਹਾਲਤ 'ਚ ਉਹਨਾਂ ਨੂੰ ਅਸੀਂ ਹਸਪੀਟਲ ਪਹੁੰਚਾਇਆ, ਜੋ ਜੇਰੇ ਇਲਾਜ ਆ। ਉਹਨਾਂ ਦੇ ਬਿਆਨ ਲੈ ਕੇ ਜੋ ਬਣਦੀ ਕਾਰਵਾਈ ਆਪਾਂ ਕੀਤੀ ਜਾਊਗੀ।
ਤੇ ਸਰ, ਪਤਾ ਲੱਗਾ ਕੁਛ ਵੀ ਇਹ ਕਿੱਥੇ ਦੇ ਰਹਿਣ ਵਾਲੇ ਸੀਗੇ ਜ਼ਖਮੀ ਜਿਹੜੇ?
ਹਾਂਜੀ, ਉਹ ਮਤਲਬ ਜਿਹੜੇ ਹੈਗੇ ਨੇ ਨੌਜਵਾਨ ਤਿੰਨ ਆ, ਉਹ ਰਾਤੀ ਪਤਾ ਲੱਗਾ ਸੀ ਕਿ ਉਹ ਆਪਣੇ ਲੁਧਿਆਣੇ ਦੇ ਆ।
ਅੱਛਾ ਜੀ।
ਤੇ ਫਿਰ ਉਹ ਮਤਲਬ ਜੇ ਉਹ ਸੀਰੀਅਸ ਹੋਣ ਕਰਕੇ ਉਹਨਾਂ ਦਾ ਪੂਰਾ ਐਡਰੈਸ ਨਹੀਂ ਪਤਾ ਕੀਤਾ ਜਾਂਦਾ, ਉਹ ਕਰਕੇ ਫਿਰ ਆਪਾਂ ਉਹਦੀ ਕਾਰਵਾਈ ਅਮਲ ਕੀਤੀ ਜਾਊਗੀ।
ਜੀ। ਠੀਕ ਹੈ। Thank.